ਅੰਮ੍ਰਿਤਸਰ ਦੇ ਕ੍ਰਿਸਟਲ ਚੌਂਕ ਦੇ ਵਿੱਚ ਉਦੋਂ ਵਿਵਾਦ ਖੜ੍ਹਾ ਹੋ ਗਿਆ ਜਦੋਂ ਇੱਕ ਨੌਜਵਾਨ ਨੇ ਆਪਣੀ ਬਜ਼ੁਰਗ ਮਾਤਾ ਦੇ ਨਾਲ ਦਵਾਈ ਲੈਣ ਲਈ ਕੁਝ ਮਿੰਟਾਂ ਲਈ ਸੜਕ ਤੇ ਗੱਡੀ ਖੜ੍ਹੀ ਕਰਕੇ ਪੁਲਿਸ ਖੜ੍ਹੀ ਕੀਤੀ, ਤਾਂ ਜਿਸ ਤੋਂ ਬਾਅਦ ਟੋ ਕਰਨ ਵਾਲੇ ਗੱਡੀ ਨੂੰ ਲੈਣ ਆ ਗਏ ਤੇ ਉਹਨਾਂ ਦੇ ਨਾਲ ਪੁਲਿਸ ਅਧਿਕਾਰੀ ਸੀ। ਤਾਂ ਉਸ ਨੇ ਕਿਹਾ ਕਿ ਮੈਂ ਗੱਡੀ ਸਿਰਫ ਦਵਾਈ ਲੈਣ ਵਾਸਤੇ ਖੜ੍ਹੀ ਕੀਤੀ ਸੀ, ਤਾਂ ਜਿਸ ਦੇ ਕਰਕੇ ਮੇਰੀ ਗੱਡੀ ਨੂੰ ਟੋ ਕਰ ਲਿੱਤਾ ਗਿਆ। ਤਾਂ ਜਦੋਂ ਇਸ ਨੂੰ ਨੌਜਵਾਨ ਨੇ ਵਿਰੋਧ ਇਸ ਦਾ ਕੀਤਾ ਤਾਂ ਪੁਲਿਸ ਵਾਲੇ ਤੇ ਨੌਜਵਾਨ ਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਗਈ। ਇਹ ਤੂੰ ਤੂੰ ਮੈਂ ਮੈਂ ਬਹਿਸ ਵਿੱਚ ਬਦਲ ਗਈ।
ਕਿੰਨਾ ਸਮਾਂ ਹੈ ਇੱਥੇ ਖੜੇ?
5 ਮਿੰਟ ਹੋਏ ਸਾਰੇ ਜੀ।
ਭਾਜੀ, ਮਾਤਾ ਜੀ ਵਿੱਚ ਬੈਠੇ ਆ, ਗੱਡੀ ਲਾ ਲਈ ਇਹਨਾਂ ਨੇ ਟੋਹ ਤੇ।
ਕੋਈ ਮਾਤਾ ਜੀ ਵਿੱਚ ਨਹੀਂ ਬੈਠੇ ਜੀ।
ਹੁਣ ਵਿੱਚ ਹੀ ਬੈਠੇ ਆ, ਉਹਨੇ ਵਿੱਚ ਹੀ ਬੈਠੇ ਆ।
ਆਪਾਂ ਇਹਨਾਂ ਨੂੰ ਆਵਾਜ਼ ਦਿੱਤੀ ਕਿ ਤੁਹਾਡੀ ਗੱਡੀ ਆ, ਇਹਨਾਂ ਨੇ ਆਵਾਜ਼
ਮੈਂ ਤਾਂ ਇਹਨਾਂ ਨਾਲ ਗੱਲ ਵੀ ਕਰਾਤੀ ਆ।
ਇਹਨਾਂ ਨੇ ਜਵਾਬ ਨਹੀਂ ਦਿੱਤਾ ਗੱਲ ਦਾ। ਅਸੀਂ ਦੋ ਵਾਰੀ ਆਵਾਜ਼ ਦਿੱਤੀ ਆ ਕਿ ਗੱਡੀ ਤੁਹਾਡੀ ਆ, ਕੋਈ ਜਵਾਬ ਨਹੀਂ ਦਿੱਤਾ।
ਕਿਹੜੀ ਕੰਪਨੀ ਕੋ ਗਿਆ ਠੇਕਾ ਤੁਹਾਡਾ?
ਮਾਤਾ ਜੀ ਬਾਅਦ ਚ ਆ ਕੇ ਬੈਠੇ ਆ ਜੀ।
ਠੇਕਾ ਕਿਹੜੀ ਕੰਪਨੀ ਕੋ ਵਾ?
ਕੀ ਕਰਨ ਵਾਸਤੇ ਸੀ?
ਆਹ ਦਵਾਈ ਨੂੰ ਪਤਾ ਨਹੀਂ,
ਤੇ ਕੀ ਕਿਹਾ ਜਾ ਰਿਹਾ ਇਹਨਾਂ ਦੇ ਵੱਲੋਂ?
ਇਹ ਧੱਕਾ ਹੁੰਦਿਆ ਸਾਡੇ ਨਾਲ, ਕਹਿਣਾ ਕੀ ਆ, ਧੱਕਾ ਕਰਨ ਡਏ ਆ।
ਭਾਜੀ, ਸੱਚੀ ਗੱਲ ਦੱਸੋ ਨਾ, ਸਾਡੇ ਵੀ ਸੁਣੋ ਨਾ ਗੱਲ।
ਤੁਹਾਡੀ ਸੁਣ ਤੇ ਡਏ ਆ ਮਹਾਰਾਜ, ਤੁਸੀਂ ਹੁਣ ਪਸੀਨੇ ਦੇ ਵਿੱਚ ਸਾਨੂੰ
ਇਸ ਤੋਂ ਬਾਅਦ ਤੁਹਾਡੇ ਕੋਈ ਆ ਲਗੇ।
ਜਾਂ ਕੋਈ ਕੱਪੜਾ ਖਰੀਦਦੇ ਜਾਂ ਜੁੱਤੀਆਂ ਖਰੀਦਦੇ ਫਿਰ ਤਾਂ ਵੱਖਰੀ ਗੱਲ ਆ। ਇੱਕ ਦਵਾਈ ਦਾ ਮਸਲਾ ਆ। ਇੱਕ ਬਿਮਾਰ ਬੰਦੇ ਦੀ ਦਵਾਈ ਲੈਣ ਆਇਆ ਮੁੰਡਾ, ਮੈਂ ਇਹਨੂੰ ਪ੍ਰਾਹੁਣਾ ਸਾਡਾ ਨਾਲ ਲੈ ਕੇ ਆਈ ਆ।
ਗੱਡੀ ਲੱਗੀ ਇੱਥੇ, ਗੁਰਪ੍ਰੀਤ ਸਿੰਘ।
ਗੁਰਪ੍ਰੀਤ ਜੀ, ਗੱਡੀ ਏਜੰਸੀ ਕਿਹਦੇ ਕੋਲ ਹੈਗੀ?
ਜਨਾਬ, ਗੱਲ ਸੁਣੋ ਜੀ, ਆਪਾਂ ਇਹਨਾਂ ਨੂੰ ਤਿੰਨ ਵਾਰ ਆਵਾਜ਼ ਮਾਰੀ ਕਿ ਭਾਈ ਸਾਹਿਬ ਗੱਡੀ ਤੁਹਾਡੀ ਆ, ਲੇਕਿਨ ਇਹਨਾਂ ਨੇ ਜਵਾਬ ਨਹੀਂ ਉਹਨੂੰ ਗੱਲ ਦਾ ਜਵਾਬ ਲੇਕਿਨ ਇਹਨਾਂ ਆਵਾਜ਼ ਨਹੀਂ ਦਿੱਤੀ।
ਸੁਣੀ ਸਾਨੂੰ।
ਬਾਅਦ ਚ ਆਪਾਂ ਗੱਡੀ ਟੋ ਕੀਤੀ ਆ, ਠੀਕ ਹੈ ਜੀ। ਮਾਤਾ ਜੀ ਵੀ ਅੰਦਰ ਹੀ, ਬਾਹਰ ਵਿੱਚ ਬਾਹਰ ਆਏ ਮਾਤਾ ਜੀ, ਅਸੀਂ ਖੁਦ ਕਿਹਾ ਤੇ ਗੱਡੀ ਵਿੱਚ ਮਾਤਾ ਜੀ ਤੁਸੀਂ ਬੈਠੋ, ਠੀਕ ਆ। ਇਹ ਸਰ ਕਹਿ ਰਹੇ ਆ ਕਿ ਮੈਂ ਕਿਸੇ ਅਫਸਰ ਨਾਲ ਤੁਹਾਡੀ ਹੁਣੇ ਗੱਲ ਕਰਾ ਦਿੰਦਾ ਵਾ। ਬਸ ਇੰਨੀ ਗੱਲ ਹੈ ਜੀ। ਕੋਈ ਗੱਲ ਨਹੀਂ ਮਾਤਾ ਜੀ।
ਭਾਜੀ, ਇਹ ਕਿਹੜੀ ਕੰਪਨੀ ਦੀ ਹੈਗੀ ਆ?
ਕਿਹੜੀ ਫਰਮ ਦੀ ਗੱਡੀ?
ਇਹ ਸਿੰਦਰ ਕਰੋ।
ਨਹੀਂ ਤੁਸੀਂ
ਨੋ ਪਾਰਕਿੰਗ ਦਾ ਬੋਰਡ ਲੱਗਾ ਉਹਦੇ ਉੱਧਰ ਕਿਉਂ ਨਹੀਂ ਮਾਰਦੇ? ਉੱਧਰ ਮਾਰੋ ਕਾ ਨੋ ਪਾਰਕਿੰਗ ਦਾ ਬੋਰਡ ਲੱਗਾ।
ਉਹ ਵੀ ਵੇਖੋ ਨਾ ਭਾਜੀ, ਨੋ ਪਾਰਕਿੰਗ ਬੋਰਡ ਲੱਗਾ ਆ।
ਭਾਜੀ, ਰੂਲ ਸਹੀ ਆ, ਤੁਸੀਂ ਗੱਡੀ ਚੁੱਕ ਲਈ, ਤੁਸੀਂ ਆਪਣਾ ਲਾਇਸੈਂਸ ਤੇ ਵਿਖਾ ਦਿਓ।
ਭਾਜੀ, ਲਾਇਸੈਂਸ ਮੇਰਾ ਦਫ਼ਤਰੇ ਆ।
ਮਾਰਦੇ ਸ਼੍ਰੀਮਾਨ ਜੀ, ਉੱਧਰ ਮਾਰੋ।
ਆਰਸੀ, ਇੰਸ਼ੋਰੈਂਸ, ਪ੍ਰਦੂਸ਼ਣ।
ਹਾਂਜੀ, ਦੱਸੋ ਜੀ, ਇੱਧਰ ਹੋ ਜਾਓ। ਹਾਂਜੀ, ਕਿਹੜਾ ਜੀ?
ਨੋ ਪਾਰਕਿੰਗ ਦੇ ਵਿੱਚ ਗੱਡੀ ਚੁੱਕੀ ਹੈ। ਨੋ ਪਾਰਕਿੰਗ ਦਾ ਸ਼੍ਰੀਮਾਨ ਜੀ ਬੋਰਡ ਲੱਗਾ ਵਾ।
ਪਰ ਇਹ ਮੈਡੀਕਲ ਵਾਲਿਆਂ ਨੇ ਮਨਾ ਕੀਤਾ ਇੱਥੋਂ?
ਮੈਡੀਕਲ ਵਾਲੇ ਕਹਿੰਦੇ ਸਾਨੂੰ ਕੋਈ ਨਹੀਂ ਚਾਹੀਦੀ, ਨੋ ਪਾਰਕਿੰਗ ਦਾ ਬੋਰਡ ਲੱਗਾ।